ਗਵਾਹੀ ਦਿੱਤੀ ਨਹੀਂ ਤੁਸੀਂ, ਗਵਾਹੀ ਦਿੰਦੇ ਨਹੀਂ ਕਿ ਮੈਨੂੰ ਸਾਰਿਆਂ ਦਾ ਪਤਾ ਹੈ।
ਦੇਖੋ ਭੈਣ ਭਾਈਓ, ਪਹਿਲਾਂ ਦਾਰੂ ਪੀਂਦੇ ਸੀ।
ਉਹ ਕੰਨ ਤੇ ਨਹੀਂ ਲਾਉਣਾ, ਫੋਨ ਨਹੀਂ ਇੱਧਰ ਮੂੰਹ ਤੇ ਬੋਲਣਾ। ਗਾਂਹ ਨੂੰ ਆ ਜਾਓ।
ਦਰਦ ਹੁੰਦਾ ਸੀ ਬਹੁਤ ਜ਼ਿਆਦਾ।
ਹਾਂ, ਇੱਥੇ ਕਰਕੇ ਬੋਲੋ ਮੂੰਹ ਤੇ, ਮੂੰਹ ਤੇ ਬੋਲੋ।
ਕਰਦਾ ਦਰਦ ਤੋਂ ਬਾਅਦ ਨਹੀਂ ਹੋਇਆ,
ਹੱਸਣਾ ਨਹੀਂ।
ਬਸ ਬਸ ਇੱਥੇ ਹੀ ਕਰ ਲਓ, ਇੱਥੇ ਬੋਲੋ ਨਾ, ਇਹਦੇ ਵਿੱਚ।
ਦਰਦ ਨਹੀਂ ਹੋਇਆ ਬਾਈ, ਬਹੁਤ ਚਿਰ ਹੋ ਗਿਆ। ਹੂੰ, ਮੈਂ ਸੰਗਤ ਚ ਆਉਣ ਹਟ ਗਿਆ, ਉਸ ਤੋਂ ਬਾਅਦ ਦਰਦ ਨਹੀਂ ਹੋਇਆ।
ਦਰਦ ਕਿੱਥੇ ਹੁੰਦਾ ਸੀ ਬਾਪੂ?
ਪੇਟ 'ਚ ਕਰਨੀ ਆ।
ਮੈਂ ਫੜ ਲੈਣਾ, ਛੱਡ ਦਿਓ ਤੁਸੀਂ। ਹਰਨੀਆਂ ਦਾ ਦਰਦ ਹੁੰਦਾ ਸੀ ਤੇ ਦਰਦ ਜਦੋਂ ਸੰਗਤ ਤੇ ਆਉਣ ਲੱਗੇ
ਖਤਮ ਹੋ ਗਿਆ।
ਤੇ ਸ਼ਰਾਬ ਵੀ ਪੀਂਦੇ ਸੀ ਤੁਸੀਂ?
ਸ਼ਰਾਬ ਵੀ।
ਤੇ ਕੌਣ ਆਇਆ ਸੀ ਇੱਥੇ ਪਹਿਲਾਂ?
ਪਹਿਲਾਂ ਮੇਰੇ ਘਰ ਦੇ ਆਏ,
ਕਿੰਨੇ ਚਿਰ ਤੋਂ ਸ਼ਰਾਬ ਪੀਂਦੇ ਸੀ?
ਬਹੁਤ ਚਿਰ ਤੋਂ ਪੀਂਦੇ ਸੀ, ਦਸ ਪੰਦਰਾਂ ਪੰਦਰਾਂ ਵੀਹ ਸਾਲ।
ਕਿੰਨੇ ਸਾਲ ਲਗਭਗ? ਪੰਦਰਾਂ ਵੀਹ ਸਾਲਾਂ ਤੋਂ ਸ਼ਰਾਬ ਪੀਂਦੇ ਸੀ ਇਹ। ਤੇ ਜਦੋਂ ਤੁਹਾਡੀ ਪਤਨੀ ਆਈ ਇੱਥੇ, ਤੁਸੀਂ ਨਹੀਂ ਆਏ ਸੀ, ਤੇ ਉਹਨਾਂ ਦੇ ਆਉਣ ਤੋਂ ਹੀ ਸ਼ਰਾਬ ਛੱਡ ਗਏ।
ਹੂੰ ਬਾਅਦ ਚ ਆਏ। ਹੂੰ
ਸੁਣੋ, ਸੁਣ ਰਹੇ ਹੋ? ਪੰਦਰਾਂ ਵੀਹ ਸਾਲਾਂ ਦਾ ਇੱਕ ਸ਼ਰਾਬ ਪੀਣ ਵਾਲਾ ਸ਼ਰਾਬੀ ਵਿਅਕਤੀ ਜਦੋਂ ਪਤਨੀ ਇਸ ਮਹਾ ਸਾਮਰਥੀ ਭਵਨ ਦੇ ਵਿੱਚ ਆਈ ਹੈ ਤੇ ਦਾਰੂ ਗਾਇਬ ਹੋ ਗਈ।
ਹਾਂ
ਤੇ ਇਹ ਕਹਿੰਦੇ ਮੈਂ ਵਿਆਹ, ਵਿਆਹ ਵੀ ਆਇਆ ਫਿਰ ਵਿੱਚ ਇਹਨਾਂ ਦਿਨਾਂ 'ਚ, ਤੇ ਵਿਆਹ ਦੇ ਵਿੱਚ ਫਿਰ ਕੋਈ ਜੁੰਡੀ ਦੇ ਯਾਰ ਮਿਲੇ ਹੋਣੇ, ਕੋਈ ਲਾਲਾ ਜਾਂ ਬਚ ਗਏ ਵਿਆਹ ਤੋਂ ਵੀ।
ਹਾਂ ਵਿਆਹ ਵੀ ਆ। ਨਹੀਂ ਪੀਤੀ, ਮਿਲੇ ਨਹੀਂ ਪੀਤੀ।
ਦੇਖੋ, ਸੁਣਦੇ ਹੋ? ਉਹ ਜਦੋਂ ਪੁਰਾਣੇ ਯਾਰ ਬੇਲੀ ਮਿਲ ਜਾਣ ਨਾ ਤੇ ਉੱਥੋਂ ਫਿਰ ਚਿੱਤ ਵੇਖ ਕੇ ਕਰਾਰਾ ਕਰੂਰਾ ਤੇ ਫਿਰ ਕਰਿਆ ਆਉਂਦਾ ਮਨ। ਪਰ ਪਰਮੇਸ਼ਰ ਦਾ ਮਹਾ ਸਾਮਰਥੀ ਜਿਹੜਾ ਇਲਾਜ ਕਰਦਾ ਉਹ ਪੱਕਾ ਹੀ ਕਰਦਾ ਆ, ਹਨਾ? ਵੀਹ ਸਾਲਾਂ ਦਾ ਇੱਕ ਸ਼ਰਾਬ ਪੀਣ ਵਾਲਾ ਨਸ਼ੇ ਦੀ ਗੰਦੀ ਆਤਮਾ, ਜਿਹੜੇ ਮੇਰੇ ਆਤਮਿਕ ਪਿਤਾ ਜੀ ਨੇ, ਸੰਤ ਫੈਰਸ ਮਸੀਹ ਜੀ ਨੇ ਇੱਕ ਦਰਸ਼ਨ ਦੇਖਿਆ, ਵਿਜ਼ਨ ਲਿਆ ਆ, ਡਰੱਗ ਫਰੀ ਪੰਜਾਬ ਅੱਜ ਨਸ਼ੇ ਤੋਂ ਆਜ਼ਾਦ ਕਰ ਦਿੱਤਾ।
ਹਾਂ
ਇਹ ਛੋਟੀ ਗਵਾਹੀ ਨਹੀਂ, ਕੁੱਦ ਕੇ ਨੱਚ ਕੇ ਦੇਣ ਵਾਲੀ ਗਵਾਹੀ ਹੈ ਇਹ। ਤੇ ਕੁਛ ਬਾਪੂ ਲਿਆ ਇੱਥੇ ਤੇਰੇ ਤੋਂ?
ਨਹੀਂ,
ਭੋਲੇ ਭਾਲਿਆਂ ਦਾ, ਸਿੱਧਿਆ ਸਾਦਿਆਂ ਦਾ ਪਰਮੇਸ਼ਰ ਹੈ। ਬਸ ਸਿਰ ਤੇ ਹੱਥ ਹੀ ਰੱਖਿਆ। ਪਤੀ ਤੇ ਪਤਨੀ ਸਮਝਦੇ ਹੋ ਇੱਕ ਹੈ, ਨਰ ਤੇ ਨਾਰੀ, ਨਰ ਦੇ ਵਿੱਚੋਂ ਨਾਰੀ ਕੱਢੀ ਗਈ ਹੈ, ਪੜਿਆ ਨਾ ਉਤਪਤੀ ਕਿਤਾਬ।
ਹਾਂਜੀ।
ਤੇ ਜਦੋਂ ਨਾਰੀ ਤੇ ਇੱਕ ਸਰੀਰ ਹੈ, ਪਤੀ ਤੇ ਪਤਨੀ ਇੱਕ ਹੈ, ਜਦੋਂ ਪਤਨੀ ਇਸ ਮਹਾਂ ਸਾਮਰਥੀ ਭਵਨ ਦੇ ਵਿੱਚ ਆਈ ਤੇ ਦਾਰੂ ਛੱਡ ਕੇ ਚਲੀ ਗਈ। ਇਹਨਾਂ ਦੇ ਦੁਸ਼ਟ ਆਤਮਾ ਦਾਰੂ ਵਾਲਾ ਛੱਡ ਕੇ ਚਲਿਆ ਗਿਆ। ਇੱਕ ਗਵਾਹੀ ਇਹਨਾਂ ਦੀ ਹੋਰ ਹੈ। ਜਦੋਂ ਅਸੀਂ ਇਵੈਂਜਲਿਜ਼ਮ ਪੇਪਰ ਦੇਣ ਗਏ, ਇਹਨਾਂ ਦੀ ਬੇਟੀ ਸੋਮਾ ਜਿਹੜੀ ਕਿੰਨੇ ਮਹੀਨਿਆਂ ਤੋਂ ਘਰੇ ਬੈਠੀ ਸੀ, ਉਹ ਘਰੋਂ ਦੋ ਮਹੀਨਿਆਂ ਤੋਂ ਸਹੁਰੇ ਪਰਿਵਾਰ ਤੋਂ ਗੁੱਸੇ ਗਿਲੇ ਹੋ ਕੇ ਨਾ ਇਹ ਛੱਡਣ ਗਏ ਤੇ ਨਾ ਉਹ ਲੈਣ ਆਏ, ਤੇ ਕਸਮ ਕਸਮ ਚੱਲ ਰਹੀ ਸੀ।
ਦੋ ਮਹੀਨੇ ਗਈ, ਦੋ ਮਹੀਨੇ
ਤੇ ਮੇਰੇ ਧਾਰ ਨਿਕਲ ਗਈ ਵੇਖ ਕੇ ਜਦੋਂ ਅਸੀਂ ਇਹਨਾਂ ਦੇ ਘਰ ਗਏ ਵੀ ਮਟਿਆਰ ਧੀ ਆਪਦੇ ਘਰ ਦੇ ਵਿੱਚ ਜਾਵੇ, ਇੱਕ ਸੋਚਿਆ ਹੀ। ਤੇ ਬਾਪੂ ਉਹਨੂੰ ਫਿਰ ਘਰੇ ਗਈ ਆਪਦੇ, ਆਪਦੀ ਆਪ ਪ੍ਰਾਹੁਣਾ ਲੈਣ ਆਇਆ।
ਆਪਦੇ ਆਪ ਜਾਣਾ ਆਇਆ।
ਹਾਲੇਲੂਇਆ।
ਦੇਖੋ, ਸ਼ਰਮਾਓ ਨਾ ਗਵਾਹੀਆਂ ਤੋਂ, ਕਿੱਡੀ ਤਗੜੀ ਗਵਾਹੀਆਂ ਰੱਖੀ ਬੈਠੇ ਨੇ। ਜਿੱਥੇ ਪੰਚਾਇਤਾਂ ਕੰਮ ਨਹੀਂ ਕਰਦੀਆਂ, ਜਿੱਥੇ ਤੁਹਾਡੇ ਰਿਸ਼ਤੇਦਾਰਾਂ ਦੇ ਹੱਥ ਖੜੇ ਹੋ ਜਾਂਦੇ ਨੇ, ਤੇ ਪਰਮੇਸ਼ਰ ਦੇ ਸਵਰਗਦੂਤ ਕੰਮ ਕਰਦੇ ਨੇ। ਇੱਥੇ ਮਹਾ ਸਾਮਰਥੀ ਭਵਨ ਦੇ ਵਿੱਚ ਆਉਣ ਦੇ ਨਾਲ ਹੀ ਇੱਕ ਦੁੱਖ ਦੀ ਆਓ, ਮਾਤਾ ਦੇ ਅੱਖਾਂ 'ਚੋਂ ਹੰਝੂ ਆ ਰਹੇ ਨੇ ਉਧਰ। ਇੱਕ ਧੀ ਦਾ ਦੁੱਖ ਕਿੰਨਾ ਹੁੰਦਾ ਮਾਵਾਂ ਜਾਣਦੀਆਂ ਨੇ। ਤੇ ਉਹ ਕਹਿੰਦੀ ਮੈਂ ਦੁਖੀ ਆ, ਤੇ ਜਦੋਂ ਉਹਨੇ ਮੂੰਹ ਚੋਂ ਸ਼ਬਦ ਹੀ ਕੱਢਿਆ, ਉਹਨਾਂ ਦਾ ਦੁੱਖ ਆਨੰਦ ਦੇ ਵਿੱਚ ਬਦਲ ਦਿੱਤਾ। ਅੱਜ ਘਰੇ ਆਪਦੇ ਸੁਖੀ ਆ ਬੇਟੀ?
ਹਾਂ,
ਦੇਖੋ ਅੱਖਾਂ ਚੋਂ ਹੰਝੂ ਆ ਰਹੇ ਨੇ ਇਹਨਾਂ ਦੇ ਵੀ ਪਰਮੇਸ਼ਰ ਕਿੰਨਾ ਮਹਾਨ ਹੈ, ਦਰਦੀ ਪਰਮੇਸ਼ਰ ਹੈ। ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ। ਹਰਨੀਆਂ ਦਾ ਰੋਗ ਛੱਡ ਕੇ ਗਿਆ, ਦਰਦ ਛੱਡ ਕੇ ਗਿਆ। ਸ਼ਰਾਬ ਪੰਦਰਾਂ ਸੋਲਾਂ ਸਾਲਾਂ ਦੀ ਜਿਹੜੀ ਪੀਂਦੇ ਸੀ, ਵੀਹ ਸਾਲਾਂ ਦੀ ਸ਼ਰਾਬੀ ਸੀ, ਰੋਜ਼ ਪੀਂਦੇ ਸੀ,
ਡੇਲੀ ਵਾਲੀ ਆ
ਡੇਲੀ ਅਧੀਆ ਘਰ ਦੀ ਕੱਢੀ ਵੀ ਪੈਟਰੋਲ ਵਰਗੀ ਅੱਗ ਲੱਗਦੀ ਲੱਗਦੀ। ਤੇ ਜਦੋਂ ਮਹਾ ਸਾਮਰਥੀ ਹੱਥ ਆਇਆ, ਦੇਖੋ ਇਹ ਐਵੇਂ ਨਹੀਂ ਪੇਪਰ ਵੰਡਦੇ ਫਿਰਦੇ, ਲਾਉਂਦੇ ਫਿਰਦੇ ਵੀ ਨਸ਼ਾ ਡਰੱਗ ਫਰੀ ਪੰਜਾਬ। ਇਹ ਸਾਡਾ ਮੇਰੇ ਆਤਮਿਕ ਪਿਤਾ ਦਾ ਵਿਜ਼ਨ ਹੈ ਕਿ ਬਚਾਉਣਾ ਉਹਨਾਂ ਲੋਕਾਂ ਨੂੰ ਜਿਹੜੇ ਘਰ ਦੇ ਵਿੱਚ ਰੋਜ਼ ਸ਼ਰਾਬ ਹੈ, ਨਸ਼ਾ ਹੈ, ਉਸ ਘਰ ਦਾ ਹਾਲ ਪੁੱਛੋ ਕੀ ਹੈ। ਲੜਾਈ ਝਗੜਾ ਵੀ ਹੁੰਦਾ ਸੀ ਫਿਰ।
ਹੁੰਦਾ
ਦੇਖੋ ਨਸ਼ਾ ਕਰਕੇ ਦਾਰੂ ਪੀ ਕੇ ਕੀ ਕਰਦਾ ਬੰਦਾ, ਫਿਰ ਲੜਾਈ ਝਗੜਾ ਵੀ ਹੁੰਦਾ ਸੀ। ਤੇ ਹੁਣ ਖਤਮ ਹੈ, ਜਦੋਂ ਦਾਰੂ ਹੀ ਗਈ, ਦੁਸ਼ਟ ਆਤਮਾ ਹੀ ਗਿਆ ਦਾਰੂ ਵਾਲਾ, ਤੇ ਅੱਜ ਉਹ ਕੀ ਹੈ, ਲੜਾਈ ਝਗੜਾ ਵੀ, ਅਮਨ ਸ਼ਾਂਤੀ ਹੋ ਗਈ, ਘਰ ਦੇ ਵਿੱਚ ਸ਼ਾਂਤੀ ਹੋ ਗਈ।
ਹਾਂ।
ਅੱਜ ਇਹ ਲਗਾਤਾਰ ਆ ਰਹੇ ਹੈ ਮਸੀਹ ਦੇ ਵਿੱਚ। ਹਾਲੇਲੂਇਆ। ਜ਼ੋਰਦਾਰ ਤਾੜੀਆਂ ਨਾਲ ਪਰਮੇਸ਼ਰ ਨੂੰ ਮਹਿਮਾ ਦਿਓ। ਉਹ ਭਰਾਵੋ ਚੌਕਸੀ ਦੇ ਨਾਲ ਬੈਠੋ ਇੱਥੇ, ਇਹ ਜਗ੍ਹਾ ਕੋਈ ਆਮ ਨਹੀਂ ਹੈ, ਇਹ ਖਾਸ ਹੈ। ਇੱਥੇ ਸਵਰਗਦੂਤ ਸਿੱਧੇ ਕੰਡਕਟ ਨੇ। ਜਿਹੜਾ ਵੀਹ ਸਾਲਾਂ ਦਾ ਸ਼ਰਾਬੀ ਵਿਅਕਤੀ ਇੱਕ ਸ਼ਰਾਬ ਛੱਡ ਗਿਆ, ਹਰਨੀਆਂ ਦਾ ਦਰਦ ਛੱਡ ਕੇ ਗਿਆ, ਇੱਕ ਧੀ ਘਰੇ ਬੈਠੀ ਸੀ ਤੇ ਉਹਨੂੰ ਪ੍ਰਾਹੁਣਾ ਆਪ ਲੈ ਕੇ ਗਿਆ, ਤੇ ਘਰ ਦੇ ਵਿੱਚ ਲੜਾਈ ਝਗੜਾ ਸੀ, ਉਹ ਗਾਇਬ ਹੋ ਗਿਆ। ਤੇ ਘਰ ਦੇ ਵਿੱਚ ਬਦਲਾਵ ਨਹੀਂ, ਇਹਨੂੰ ਤਾਂ ਕਹਿੰਦੇ ਆ, ਉਹਦਾ ਨਾਮ ਹੀ ਬਦਲਾਵ ਹੈ। ਉਹ ਬਦਲ ਕੇ ਰੱਖ ਦੇਣ ਵਾਲਾ ਪਰਮੇਸ਼ਰ ਹੈ ਤੁਹਾਡੇ ਹਾਲਾਤਾਂ ਨੂੰ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਨਿਹਚਾ ਦੇ ਨਾਲ, ਆਸ ਦੇ ਨਾਲ ਕੰਨਾਂ ਨੂੰ ਖੋਲ ਕੇ ਤੇ ਬੈਠਿਆ ਕਰੋ। ਤੇ ਤੁਸੀਂ ਜਦੋਂ ਗਵਾਹੀ ਸੁਣਦੇ ਨੇ, ਇਹੀ ਇਹੀ ਤੁਹਾਡੇ ਘਰਾਂ ਦੇ ਵਿੱਚ ਵੀ ਚੱਲ ਰਿਹਾ ਸਿਲਸਿਲਾ, ਇਹੀ ਤੁਹਾਡੇ ਵੀ ਹੋ ਸਕਦਾ ਹੈ। ਸ਼ਰਾਬ ਦਾ ਨਸ਼ਾ ਤੁਹਾਡੇ ਵੀ ਹੋ ਸਕਦਾ ਹੈ, ਰੋਗ ਤੁਹਾਡੇ ਵੀ ਹੋ ਸਕਦਾ ਹੈ। ਜੇ ਭਾਈ ਉਸ ਦੇ ਘਰੇ ਗਿਆ ਛੱਡ ਕੇ, ਤੁਹਾਡੇ ਵੀ ਘਰ ਦੇ ਵਿੱਚ ਕੋਈ ਫੁੱਟ ਹੋ ਸਕਦੀ ਹੈ। ਤੇ ਉਹੀ ਪਰਮੇਸ਼ਰ ਤੁਹਾਡਾ ਹੈ ਜਿਹੜਾ ਉਹਦੀ ਜ਼ਿੰਦਗੀ ਵਿੱਚ ਕੰਮ ਕੀਤਾ, ਤੇ ਤੁਹਾਡੇ ਵੀ ਹੋ ਸਕਦਾ ਹੈ। ਵਿਸ਼ਵਾਸ ਕਰਦੇ ਹੋ? ਤੇ ਐ ਨਾ ਕਹੋ ਵੀ ਇਹਦੀ ਇਹਦੇ ਹੀ ਸੁਣਦਾ ਹੈ, ਇਹਦੀ ਸਾਰਿਆਂ ਦਾ ਪਰਮੇਸ਼ਰ ਹੈ ਸਾਡਾ। ਤੇ ਤੁਸੀਂ ਐਵੇਂ ਨਹੀਂ ਆਏ ਇੱਥੇ, ਯੋਜਨਾ ਹੈ ਪਰਮੇਸ਼ਰ ਦੀ, ਉਹ ਲੈ ਕੇ ਆਇਆ ਤੁਹਾਨੂੰ, ਉਹ ਲੈ ਕੇ ਆਏ ਨੇ ਸਵਰਗਦੂਤ ਤੁਹਾਨੂੰ ਅੱਜ। Hallelujah, hallelujah.
ਹੋਰ ਕੋਈ ਗਵਾਹੀ ਹੈ ਤਾਂ ਦੇ ਸਕਦੇ ਹੋ, ਨਹੀਂ ਤਾਂ ਫਿਰ ਆਪਣਾ ਨਜ਼ਰਾਨਾ, ਸ਼ੁਕਰਾਨਾ, ਆਪਣੀਆਂ ਭੇਟਾਂ, ਆਪਣਾ ਕਮਾਈ ਦਾ ਦਸਵਾਂ ਹਿੱਸਾ ਤੁਸੀਂ ਜੋ ਤੁਹਾਨੂੰ ਐਨਵੈਲਪ ਪੇਪਰ ਦਿੱਤਾ ਗਿਆ, ਇਹਦੇ ਵਿੱਚ ਜ਼ਰੂਰ, ਇਹਦੇ ਵਿੱਚ ਇੱਕ ਪੇਪਰ ਹੈ, ਉਹ 'ਤੇ ਪ੍ਰੇਅਰ ਰਿਕੁਐਸਟ ਲਿਖੋ ਤੇ ਉਹਦੇ ਵਿੱਚ ਹੀ ਆਪਣੀ ਆਫਰਿੰਗ ਪਾਉਣੀ ਹੈ। ਇਸ ਤਰ੍ਹਾਂ ਦਾ ਪੇਜ ਮਿਲੇਗਾ, ਉਹਦੇ ਵਿੱਚ ਲਿਖਣਾ ਆ ਤੁਸੀਂ ਕੋਈ ਬਿਮਾਰੀ ਆ, ਘਰ ਵਿੱਚ ਲੜਾਈ ਝਗੜਾ ਆ, ਨਸ਼ਾ ਆ, ਫੇਲੀਅਰ ਹੈ, ਕਾਰੋਬਾਰ ਬੰਦ ਹੈ, ਉਹ ਸਾਰੀ ਸਮੱਸਿਆ ਡਿਟੇਲ ਨਾਲ ਲਿਖੋ। ਜੇ ਨਹੀਂ ਲਿਖਣੀ ਆਉਣੀ, ਅਨਪੜ੍ਹ ਹੈ, ਤਾਂ ਪਿੱਛੇ ਟੀਮ ਬੈਠੀ ਉਹਨਾਂ ਤੋਂ ਲਿਖਾਓ। ਇਹਦੇ ਵਿੱਚ ਹੀ ਆਪਣੀ ਆਫਰਿੰਗ ਭੇਟ ਪਾਉਣੀ ਹੈ, ਤਾਂ ਜੋ ਪਰਮੇਸ਼ਰ ਦਾ ਰਾਜ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਯਿਸੂ ਦੀ ਦੇਹ ਜਿਹੜੀ ਖਰਾਬ ਹੋ ਰਹੀ ਹੈ, ਦੇਹ ਕੀ ਹੈ, ਉਹਦਾ ਸਰੀਰ, ਉਹਦੇ ਲੋਕ ਨੇ ਜਿਹੜੇ ਅੱਜ ਦੁਖੀ ਨੇ, ਕੋਈ ਸੁਣਨ ਵਾਲਾ ਨਹੀਂ ਉਹਨਾਂ ਦੀਆਂ ਦੁਹਾਈਆਂ, ਕੋਈ ਹੱਲ ਕਰਨ ਵਾਲਾ ਨਹੀਂ। ਮੇਰੇ ਪ੍ਰੇਮੀ ਪਰਮੇਸ਼ਰ ਯਿਸੂ ਮਸੀਹ ਨੇ ਸਲੀਬ ਤੇ ਜਾਨ ਦਿੱਤੀ ਹੈ ਕਿ ਮੇਰੇ ਲੋਕਾਂ ਦੇ ਮਸਲੇ ਹੱਲ ਹੋਣ। Hallelujah, hallelujah. ਆਓ ਕੁਛ ਮੈਂ ਵੀ ਤੁਹਾਨੂੰ ਗਵਾਹੀ ਦੱਸਦਾ ਹਾਂ। ਹਾਲੇਲੂਇਆ।
ਹਾਲੇਲੂਇਆ।
ਹਾਂ, ਖੁਦਾ ਦੀ ਦਾਸੀ ਦਾ ਪਿਛਲੇ ਦਿਨਾਂ ਦੇ ਵਿੱਚ ਦਰਦ ਉੱਠਿਆ ਤੇ ਉਹਨਾਂ ਦੇ ਪਥਰੀ ਦਾ ਦਰਦ ਸੀ, ਪਿੱਤੇ 'ਚ ਪਥਰੀ ਸੀ। ਕਿੰਨਾ ਕਿੰਨਾ ਨੂੰ ਪਤਾ ਹੈ? ਪਤਾ ਕਿਸੇ ਨੂੰ? ਵੀ ਤੁਹਾਨੂੰ ਐ ਨਾ ਹੋਵੇ ਵੀ ਇੱਕ ਏਲੀਆ ਕਹਿ ਰਿਹਾ ਆ, ਕਹਿੰਦਾ ਮੈਂ ਵੀ ਤੁਹਾਡੇ ਵਰਗਾ ਇਨਸਾਨ ਹੀ ਹਾਂ, ਦੁੱਖ ਸੁੱਖ ਭੋਗਣ ਵਾਲਾ। ਮੇਰੀ ਪਤਨੀ ਤੁਹਾਡੇ ਵਿਚਕਾਰ ਨਹੀਂ ਹੈ, ਉਹਦਾ ਆਪਰੇਟ ਹੋਇਆ ਹੈ ਪਿੱਤੇ ਦੀ ਪਥਰੀ ਦਾ। ਤੇ ਜ਼ਰੂਰੀ ਨਹੀਂ ਜੋ ਡਾਕਟਰੀ ਇਲਾਜ ਹੈ, ਮੈਂ ਸੰਤਾਂ ਦੇ ਕੋਲੇ ਗੱਲ ਕੀਤੀ, ਡਾਕਟਰਾਂ ਨਾਲ ਗੱਲ ਕੀਤੀ, ਸਾਰੀ ਅੱਛੀ ਸਲਾਹ ਲਈ ਤੇ ਉਹਦਾ ਕੀ ਕੀਤਾ, ਸੰਤ ਕਹਿੰਦੇ ਜਾ ਕੇ ਆਪਰੇਟ ਕਰਾ ਦੇ। ਆਤਮਿਕ ਪਿਤਾ ਤੋਂ ਸਲਾਹ ਲਈ ਤੇ ਸਲਾਹ ਤੁਹਾਨੂੰ ਹਜ਼ਾਰਾਂ ਸਾਲ ਪਿੱਛੇ ਲੈ ਜਾਂਦੀ ਹੈ। ਤੇ ਕਿਸੇ ਟਾਈਮ ਦੇ ਵਿੱਚ ਇਹ ਆਪਰੇਟ ਪਰਿਵਾਰ ਦੇ ਵਿੱਚ ਮੇਰੇ ਵੀ ਹੋਇਆ। ਮੈਂ ਤਿੰਨ ਸਾਲ ਬੜਾ ਪੀੜਾ ਝੱਲੀ, ਦਰਦ ਝੱਲਿਆ, ਦਵਾਈਆਂ ਲਈਆਂ, ਪਰ ਇੰਨਾ ਬਜਟ ਵੀ ਨਹੀਂ ਸੀ। ਉਡੀਕ ਕਰ ਰਹੀ ਸੀ ਪੰਜ ਲੱਖ ਵਾਲੇ ਕਾਰਡ ਦੀ। ਤੇ ਉਹ ਜਦੋਂ ਮੇਰੀ ਪਤਨੀ ਨੇ ਦੇਖਿਆ, ਗਵਾਹੀ ਇਹ ਹੈ ਕਿ ਉਹ ਮੈਨੂੰ ਦਰਦ ਬੜਾ ਹੋਇਆ ਸੀ ਤੇ ਉਹ ਕਹਿੰਦੀ ਮੈਂ ਕਾਰਡ ਤੇ ਨਹੀਂ ਕਰਾਉਣਾ, ਉਹ ਕੇਅਰ ਨਹੀਂ ਕਰਦੇ। ਤੇ ਸੱਚਮੁੱਚ ਅਸੀਂ ਉਹ ਕਾਰਡ ਤੇ ਆਪਰੇਟ ਨਹੀਂ ਕਰਾਇਆ, ਅੱਛੇ ਹਸਪੀਟਲ ਦੇ ਵਿੱਚੋਂ। ਤੇ ਜੋ ਪਰਿਵਾਰਾਂ ਦੇ ਕਲੇਸ਼ ਦਾ ਅੰਤ ਸੀ, ਉਹ ਮੈਂ ਸੱਚਮੁੱਚ ਹੀ ਦੇਖਿਆ ਸਾਡੇ ਵਿੱਚ ਵੀ ਕਾਫੀ, ਮੈਨੂੰ ਪਤਾ ਹੀ ਨਹੀਂ ਸੀ ਕਿ ਇੰਨਾ ਪਰਮੇਸ਼ਰ ਨੇ ਬਦਲਾਅ ਕਰ ਦਿੱਤਾ ਆ ਸਾਡੇ ਜੀਵਨ ਦੇ ਵਿੱਚ ਵੀ। ਉਹ ਅਸੀਂ ਪੂਰੇ ਉਹਨਾਂ ਨੂੰ ਜੋ ਵੀ ਪੈਸੇ ਦੇਣੇ।